ਸਾਡੀ ਬਿਜਲੀ ਪੂਰੀ ਕਰੋ।
ਪੂਰੀ ਕਰੋ, ਪੂਰੀ ਕਰੋ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬੁੱਚੜ ਟੋਲਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੇਰਾ ਨਾਮ ਬਲਵਿੰਦਰ ਸਿੰਘ ਥਾਂਦੇ ਵਾਲਾ ਜੀ, ਮੈਂ ਕਿਰਤੀ ਕਿਸਾਨ ਯੂਨੀਅਨ ਦਾ ਜ਼ਿਲ੍ਹਾ ਆਗੂ ਹਾਂ।
ਕੀ ਕਾਰਨ ਹੈ ਅੱਜ ਜਿਹੜਾ ਐਕਸੀਅਨ ਦੇ ਦਫ਼ਤਰ ਨੂੰ ਕੁੰਡਾ ਲਗਾਇਆ ਗਿਆ ਔਰ
ਦੇਖੋ, ਪੰਜਾਬ ਸਰਕਾਰ ਵੱਲੋਂ ਇਹ ਸਾਨੂੰ ਸਹੂਲਤ ਦਿੱਤੀ ਗਈ ਸੀਗੀ ਕਿ 8 ਘੰਟੇ ਜਿਹੜੀ ਹੈ ਬਿਜਲੀ ਉਹ ਲਗਾਤਾਰ ਕਿਸਾਨਾਂ ਨੂੰ ਦਿੱਤੀ ਜਾਊਗੀ, ਪਰ ਹੁਣ ਕਈ ਦਿਨਾਂ ਤੋਂ ਜਿਹੜੀ ਬਿਜਲੀ ਹੈ ਉਹ 8 ਘੰਟੇ ਨਹੀਂ ਦਿੱਤੀ ਜਾ ਰਹੀ, ਸਿਰਫ ਜਿਹੜੀ ਹੈ ਉਹ 2 ਘੰਟੇ ਬਿਜਲੀ ਦਿੱਤੀ ਜਾ ਰਹੀ ਹੈ। ਔਰ ਘਰਾਂ ਵਾਸਤੇ ਜਿਹੜੀ ਬਿਜਲੀ ਉਹ 24 ਘੰਟੇ ਦੇਣ ਦਾ ਇਹਨਾਂ ਨੇ ਵਾਅਦਾ ਕੀਤਾ ਸੀ, ਉਹਨੂੰ ਵੀ ਕੱਟ ਮਾਰ ਕੇ ਕਿਤੇ 5 ਘੰਟੇ ਜਾਂ 4 ਘੰਟੇ ਮਤਲਬ ਇਹ ਸਾਨੂੰ ਦੇ ਰਹੇ ਹੈ। ਅਸੀਂ ਮੁਕਤਸਰ ਦੇ ਏਰੀਏ ਵਾਸਤੇ ਕੱਲ੍ਹ ਬਰੀ ਵਾਲਾ ਮਤਲਬ ਐਸਡੀਓ ਨੂੰ ਮਿਲਣ ਗਏ, ਉਹਨਾਂ ਨੂੰ ਪੁੱਛਿਆ ਕਿ ਸਾਡੀ ਜਿਹੜੀ ਬਿਜਲੀ ਹੈ ਉਹ ਤੁਸੀਂ ਕੱਟ ਕਿਉਂ ਕਰ ਰਹੇ ਆ, ਤਾਂ ਉਹਨਾਂ ਨੇ ਸਾਨੂੰ ਦੱਸਿਆ ਕਿ ਪਟਿਆਲਾ ਦੇ ਵੱਡੇ ਅਫਸਰਾਂ ਨੇ ਸਾਨੂੰ ਚਿੱਠੀ ਕੱਢੀ ਹੈ ਕਿ ਜਿਹੜੀ ਬਿਜਲੀ ਹੈ ਉਹ ਗਿੱਦੜਬਾਹਾ ਏਰੀਏ ਨੂੰ ਲਗਾਤਾਰ ਦਿੱਤੀ ਜਾਵੇ, ਕਿਉਂਕਿ ਗਿੱਦੜਬਾਹਾ ਦੇ ਵਿੱਚ ਜਿਮਨੀ ਚੋਣ ਹੋ ਰਹੀ ਹੈ। ਸਰਕਾਰ ਦਾ ਇਰਾਦਾ ਹੈ ਕਿ ਗਿੱਦੜਬਾਹਾ ਦੀਆਂ ਜ਼ਰੂਰਤਾਂ ਪੂਰੀਆਂ ਕਰਕੇ ਉੱਥੋਂ ਇਹ ਸੀਟ ਜਿੱਤੀ ਜਾਵੇ। ਪਰ ਅਸੀਂ ਐਲਾਨ ਕਰਦੇ ਹਾਂ ਅੱਜ ਇੱਥੋਂ ਕਿ ਜਿੰਨਾ ਚਿਰ ਸਾਨੂੰ 8 ਘੰਟੇ ਬਿਜਲੀ ਨਹੀਂ ਦਿੱਤੀ ਜਾਂਦੀ, ਬੇਸ਼ੱਕ ਅੱਜ ਅਸੀਂ ਘੱਟ ਗਿਣਤੀ ਦੇ ਵਿੱਚ ਹਾਂ ਕਿਉਂਕਿ ਥੋੜ੍ਹੇ ਸਮੇਂ ਦੇ ਵਿੱਚ ਇੱਥੇ ਇਕੱਠੇ ਹੋਏ ਹਾਂ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਲਗਾਤਾਰ ਪੰਜਾਬ ਦੇ ਅੰਦਰ, ਸਾਰੇ ਪੰਜਾਬ ਦੇ ਅੰਦਰ ਧਰਨੇ ਦੇਵਾਂਗੇ। ਜਿੰਨਾ ਚਿਰ ਸਾਡੀ ਬਿਜਲੀ 8 ਘੰਟੇ ਨਹੀਂ ਕੀਤੀ ਜਾਊਗੀ, ਓਨਾ ਚਿਰ ਅਸੀਂ ਲਗਾਤਾਰ ਹੀ ਇੱਥੇ ਧਰਨੇ ਦਿੰਦੇ ਰਵਾਂਗੇ।
ਇਹ ਕਿੰਨਾ ਚਿਰ ਬਿਜਲੀ, ਕਿੰਨਾ ਟਾਈਮ ਆਉਂਦੀ ਹੈ ਔਰ ਕਿਹੜੀ ਬਿਜਲੀ ਹੈ, ਖੇਤਾਂ ਦੀ ਹੈ ਜਾਂ ਘਰਾਂ ਦੀ ਹੈ?
ਖੇਤਾਂ ਦੇ ਵਿੱਚ ਵੱਖੋ ਵੱਖਰੇ ਗ੍ਰਿਡਾਂ ਦੇ ਵਿੱਚੋਂ ਵੱਖੋ ਵੱਖਰੇ ਟਾਈਮ ਹੈ ਕਿ 8 ਘੰਟੇ ਲਗਾਤਾਰ ਬਿਜਲੀ ਦਿੱਤੀ ਜਾਂਦੀ ਹੈ। ਮੰਨ ਲਓ ਮੁਕਤਸਰ ਦੇ ਵਿੱਚ ਸਵੇਰ 10 ਵਜੇ ਜਿਹੜੀ ਹੈ ਉਹ ਬਿਜਲੀ ਚਾਲੂ ਕੀਤੀ ਹੈ ਤੇ ਸ਼ਾਮ ਨੂੰ 8 ਵਜੇ ਤੱਕ ਜਿਹੜੀ ਹੈਗੀ ਆ ਉਹ 6 ਵਜੇ ਤੱਕ 8 ਘੰਟੇ ਪੂਰੇ ਹੁੰਦੇ ਆ, ਉਦੋਂ ਤੱਕ ਉਹ ਬਿਜਲੀ ਦਿੰਦੇ ਆ। ਪਰ ਹੁਣ ਮੁਕਤਸਰ ਦੇ ਵਿੱਚ ਸਿਰਫ 2-2 ਘੰਟੇ, ਕਿਤੇ 2 ਘੰਟੇ ਦੇਤੀ, ਕਿਤੇ 3 ਘੰਟੇ ਦੇਤੀ, ਕਿਉਂਕਿ ਬਾਕੀ ਦੀ ਬਿਜਲੀ ਹੈ ਜਿਹੜੀ ਉਹ ਸਾਰੀ ਗਿੱਦੜਬਾਹੇ ਨੂੰ ਦੇ ਰਹੇ ਹੈ। ਗਿੱਦੜਬਾਹੇ ਜਿਮਨੀ ਚੋਣ ਹੋ ਰਹੀ ਹੈ, ਉਹਨਾਂ ਦਾ ਇਰਾਦਾ ਹੈ ਕਿ ਉੱਥੋਂ ਅਸੀਂ ਜਿਹੜੀ ਹੈਗੀ ਉਹ ਚੋਣ ਜਿੱਤੀਏ।
ਤੇ ਹੁਣ ਕੀ, ਕਿੰਨਾ ਚਿਰ?
ਦੇਖੋ, ਅਸੀਂ, ਮਤਲਬ ਐਕਸੀਅਨ ਸਾਹਿਬ ਨੇ ਸਾਡੀ ਅੱਜ ਤੱਕ ਕੋਈ ਗੱਲ ਨਹੀਂ ਸੁਣੀ। ਅਸੀਂ ਜਿਹੜਾ ਉਹ ਜਿੰਦਰਾ ਲਾਤਾ ਤੁਹਾਡੇ ਸਾਹਮਣੇ, ਬਿਜਲੀ ਅਸੀਂ ਬੰਦ ਕਰਤੀ ਹੈ ਇਹਨਾਂ ਦੀ। ਜਿੰਨਾ ਚਿਰ ਇਹ ਸਾਡੀ ਗੱਲ ਨਹੀਂ ਸੁਣਨਗੇ, ਅਸੀਂ ਇੱਥੇ ਲਗਾਤਾਰ ਬੈਠੇ ਰਵਾਂਗੇ। ਜਦੋਂ ਸਾਨੂੰ ਕੋਈ ਵਿਸ਼ਵਾਸ ਦੇਣਗੇ, ਉਦੋਂ ਅਸੀਂ ਇੱਕ ਵਾਰੀ ਧਰਨਾ ਚੱਕ ਸਕਦੇ ਹਾਂ, ਪਰ ਜੇ ਫਿਰ ਵੀ ਇਹਨਾਂ ਨੇ ਸਾਡੀ 8 ਘੰਟੇ ਬਿਜਲੀ ਪੂਰੀ ਨਹੀਂ ਕੀਤੀ, ਤੇ ਕੱਲ੍ਹ ਤੋਂ ਜਿਹੜਾ ਹੈਗਾ ਲਗਾਤਾਰ ਉਹ ਧਰਨੇ ਦਿੱਤੇ ਜਾਣਗੇ।
ਏਰੀਏ ਦੇ ਪਿੰਡਾਂ ਦੇ ਵਿੱਚ ਬਿਜਲੀ ਦਾ ਇਹ ਹਾਲ ਹੈ?
ਜ਼ਿਆਦਾ ਮੁਕਤਸਰ ਦੇ ਸਾਰੇ ਏਰੀਏ 'ਚ, ਕਿਉਂਕਿ ਮੁਕਤਸਰ ਨੂੰ ਛੱਡ ਕੇ ਇਹ ਗਿੱਦੜਬਾਹਾ ਬਲਾਕ ਨੂੰ ਜਿਹੜਾ ਹੈਗਾ ਕੋਸ਼ਿਸ਼ ਕਰ ਰਿਹਾ ਕਿ ਉਧਰ ਜ਼ਿਆਦਾ ਬਿਜਲੀ ਦਿੱਤੀ ਜਾਵੇ ਤਾਂ ਕਿ ਲੋਕਾਂ ਨੂੰ ਪ੍ਰਭਾਵਿਤ ਕਰਕੇ ਉੱਥੋਂ ਜਿਹੜੀਆਂ ਵੋਟਾਂ ਲਈਆਂ ਜਾ ਸਕਣ।
ਅੱਜ ਮੇਰਾ ਨਾਮ ਬਲਜੀਤ ਸਿੰਘ ਲੰਡੇ ਰੋਡੇ, ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ। ਅੱਜ ਜਿਹੜਾ ਅਸੀਂ ਧਰਨਾ ਲਾਇਆ ਐਕਸੀਅਨ ਦਫ਼ਤਰ ਦੇ ਅੱਗੇ, ਫੌਰੀ ਤੌਰ ਤੇ ਸਾਡੀ ਕਾਲ ਹੋਈ ਸੀ ਵੀ ਬਹੁਤ ਸਾਰੇ ਮੁਕਤਸਰ ਦੇ ਪਿੰਡ ਆ ਜਿਹੜੇ ਪੂਰਨ ਤੌਰ ਤੇ ਜ਼ਿਲ੍ਹੇ ਦੇ, ਤੇ ਜਿਹੜੀ ਇਹ ਲਾਈਟ ਆ, ਇਹਨਾਂ ਨੇ ਕਿਹਾ ਸੀ ਵੀ ਅਸੀਂ 8 ਘੰਟੇ ਦੇਵਾਂਗੇ ਪੰਜਾਬ ਸਰਕਾਰ ਨੇ, ਉਹ ਜਿਹੜੀ 8 ਘੰਟਿਆਂ ਦੀ ਬਜਾਏ 2 ਘੰਟਿਆਂ ਤੇ ਆ ਗਈ। ਤੇ ਜਿਹੜਾ ਝੋਨੇ ਦਾ ਸੀਜ਼ਨ ਆ ਪੀਕ ਤੇ ਸੀਗਾ, ਹੁਣ ਉਹ ਇੰਨਾ ਕੁ ਪ੍ਰਭਾਵਿਤ ਹੋ ਚੁੱਕਿਆ ਵੀ ਬਹੁਤ ਸਾਰੇ ਏਰੀਏ 'ਚ ਜਿਹੜਾ ਝੋਨਾ ਹਜੇ ਲਾਉਣਾ ਹਜੇ ਉਵੇਂ ਹੀ ਪਿਆ, ਲਾਉਣ ਲੱਗਣ ਤੋਂ ਬਿਨਾਂ ਪਿਆ, ਤੇ ਜਿਹੜਾ ਝੋਨਾ ਲੱਗਿਆ ਸੀ ਉਹ ਸੁੱਕ ਸੁੱਕ ਰਿਹਾ ਲਗਾਤਾਰ ਝੋਨਾ। ਇਸ ਕਰਕੇ ਅਸੀਂ ਅੱਜ ਐਕਸੀਅਨ ਦਫ਼ਤਰ ਮੂਹਰੇ ਧਰਨਾ ਲਾ ਰਹੇ ਹਾਂ ਕਿ ਜਿਹੜੀ ਇਹ ਕਿਸਾਨਾਂ ਨੂੰ ਖੱਜਲ ਕਰ ਰਹੇ ਆ, ਜਿਹੜੀ ਲਾਈਟ ਆ ਜਿਹੜੀ 8 ਦੀ ਬਜਾਏ 2 ਘੰਟਿਆਂ ਤੇ ਆ ਗਈ, ਵੀ ਉਹ ਜਿਹੜੀ ਕਿਸਾਨਾਂ ਦੀ ਮੰਗ ਆ ਵੀ ਲਾਈਟ 8 ਘੰਟੇ ਪੂਰੀ ਦਿੱਤੀ ਜਾਵੇ ਤੇ ਉਹਨੂੰ ਪੂਰਾ ਕਰਵਾ ਸਕਣ। ਇਹ ਤਕਰੀਬਨ ਜੇ ਪੂਰਨ ਤੌਰ ਤੇ ਗੱਲ ਕਰੀਏ ਤਾਂ ਪੂਰੇ ਪੰਜਾਬ ਦੀ ਇਹ ਸਮੱਸਿਆ ਬਣ ਚੁੱਕੀ ਹੈ। ਮੋਗੇ ਦੀਆਂ ਵੀਡੀਓ ਵਾਇਰਲ ਹੋ ਰਹੀਆਂ ਵੀ ਹਰ ਥਾਂ ਲੋਕ ਜਨਰੇਟਰਾਂ ਤੇ ਝੋਨਾ ਪਾਲ ਰਹੇ ਆ। ਕਿਸਾਨੀ ਜਿਹੜੀ ਪਹਿਲਾਂ ਹੀ ਹੈ, ਪਹਿਲਾਂ ਇੱਕ ਬਹੁਤ ਘਾਟੇਬੰਦ ਧੰਦਾ ਬਣ ਚੁੱਕੀ ਹੈ, ਉੱਤੋਂ ਉਹਨਾਂ ਨੂੰ ਡੀਜ਼ਲ ਆ ਜਿਹੜਾ ਮਹਿੰਗੇ ਭਾਅ ਦੇ ਡੀਜ਼ਲ ਲੈ ਕੇ ਫੂਕਿਆ ਜਾ ਰਿਹਾ। ਜਿਹੜੇ ਛੋਟੇ ਕਿਸਾਨ ਆ ਉਹਨਾਂ ਕੋਲੇ ਜਨਰੇਟਰ ਦਾ, ਟਰੈਕਟਰ ਦਾ ਪ੍ਰਬੰਧ ਹੈ ਨਹੀਂ, ਮੰਗ ਤੰਗ ਕੇ ਡੰਗਾ ਸਾਰ ਕੇ ਕਿਸੇ ਨਾਲ ਵਿੜੀ ਕਰਕੇ ਝੋਨਾ ਲਾ ਲੈਂਦੇ ਆ। ਪਰ ਹੁਣ ਉਹ ਜਨਰੇਟਰਾਂ ਦੇ ਕਾਰਨ ਜਿਹੜਾ ਸਾਰੀ ਕਿਸਾਨੀ ਤਕਰੀਬਨ ਉਹਨਾਂ ਦਾ ਜਿਹੜਾ ਝੋਨਾ ਸੁੱਕ ਰਿਹਾ। ਵਜ੍ਹਾ ਉਹਦੀ ਇੱਕੋ ਇੱਕ ਆ ਵੀ ਜਿਹੜੀ ਲਾਈਟ ਆ 8 ਘੰਟਿਆਂ ਦੀ ਬਜਾਏ 2 ਘੰਟੇ ਹੋ ਗਈ। ਤੇ ਜਿਹੜੀ ਇੱਕ ਇਹ ਨਹਿਰੀ ਪਾਣੀ ਆ, ਜਿਹੜੇ ਕਹਿੰਦੇ ਸੀ ਅਸੀਂ ਵੀ ਟਾਈਲਾਂ ਤੇ ਵੀ ਨਹਿਰੀ ਪਾਣੀ ਪਹੁੰਚਾਤਾ, ਜਿਹੜੇ ਇਹਨਾਂ ਦੇ ਅੰਕੜੇ ਆ, ਜਿਹੜਾ ਇਹਨਾਂ ਨੇ ਉੱਥੇ ਲਾਇਆ ਹੋਇਆ ਆਪਦਾ ਕ੍ਰਿਸ਼ਨ ਕੁਮਾਰ ਜਿਹੜਾ ਇਹਨਾਂ ਦਾ ਹੈਗਾ ਸਕੱਤਰ ਆ, ਅੰਕੜਿਆਂ ਤੇ ਉਹਨੇ ਸਾਰਿਆਂ ਦੇ ਪਾਣੀ ਪੂਰਾ ਕਰਤਾ। ਨਹਿਰੀ ਪਾਣੀ ਦੀ ਵੀ ਇਹਨਾਂ ਦੀ ਫੂਕ ਆ ਜਿਹੜੀ ਨਿਕਲ ਚੁੱਕੀ ਹੈ। ਇਸ ਕਰਕੇ ਨਾ ਤਾਂ ਬਿਜਲੀ ਆ ਰਹੀ ਆ, ਨਾ ਨਹਿਰੀ ਪਾਣੀ ਆ ਰਿਹਾ। ਜਿਹੜਾ ਕਿਸਾਨ ਉਹ ਇੱਕ ਜਿਹੜਾ ਆਪਦੀ ਫਸਲ ਪੂਰ ਕੇ ਬੀਜ ਕੇ ਆਪਦਾ ਪਰਿਵਾਰ ਦਾ ਪੇਟ ਚਲਾ ਰਿਹਾ ਸੀ, ਉਹ ਇੱਕ ਅੱਜ ਗਹਿਰੀ ਸਮੱਸਿਆ ਦੇ ਵਿੱਚ ਫਸ ਚੁੱਕਿਆ ਹੈ। ਨਾ ਤਾਂ ਕੋਈ ਹੋਰ ਫਸਲ ਬੀਜ ਸਕਦਾ ਹੈ ਤੇ ਨਾ ਹੀ ਇਹ ਹੋ ਰਹੀ ਹੈ ਬਿਨਾਂ ਪਾਣੀ।